ਕਿ ਜੀ ਕਾ 6 ਬੇਟੀਆਂ ਮੇਰੀਆਂ ਸਮਾਜਿਕ ਤੌਰ ਤੇ ਫਿਰ ਇਸ ਗੱਲ ਨੂੰ ਉਸ ਦੌਰ ਚ ਕਿਵੇਂ ਐਕਸੈਪਟ ਕੀਤਾ ਗਿਆ ਤੁਹਾਡੇ ਵਾਈਫ ਇਸ ਗੱਲ ਤੇ ਰਾਜ਼ੀ ਸੀ ਤੁਸੀਂ ਰਾਜ਼ੀ ਸੀ ਮੁੰਡਾ ਨਹੀਂ ਹੈ ਅ ਗੱਲ ਹੈ ਲੇਡੀਆਂ ਤਾਂ ਕਦੇ ਵੀ ਰਾਜ਼ੀ ਨਹੀਂ ਹੁੰਦੀਆਂ ਪਰ ਮੈਨੂੰ ਪਰਮਾਤਮਾ ਨੇ ਸਬਰ ਸ਼ੁਕਰ ਬਹੁਤ ਦਿੱਤਾ ਹੋਇਆ ਮੈਨੂੰ ਬੜਾ ਕਿਹਾ ਉਹਨੇ ਆਪਾਂ ਫਲਾਣੀ ਜਗ੍ਹਾ ਚੱਲੀਏ ਫਲਾਣੀ ਜਗ੍ਹਾ ਮੇਰੀ ਗੱਲ ਸੁ ਕਿਤੇ ਜਾਣ ਦੀ ਲੋੜ ਨਹੀਂ ਹੈ ਜੋ ਕਿਸਮ ਵਿੱਚ ਹੋਊਗਾ ਹਰ ਜਗ੍ਹਾ ਮਿਲ ਜੂਗਾ 6 ਬੱਚੇ ਵੀ ਮੁੰਡੇ ਦੀ ਝਾਕ ਚ ਹੋਏ ਸਦੀਕ ਸਾਹਿਬ ਮੇਰਾ ਖਿਆਲ ਹੈ ਇਹੀ ਗੱਲ ਹੋਈ ਹੈ ਹੂੰ ਇਹੀ ਗੱਲ ਹੋਈ ਹੈ ਕਿਉਂਕਿ ਬੁੜੀਆਂ ਨੇ ਜਨਣਾਣਾ ਅੱਛਾ ਫੇਰ ਪੱਥਰ ਜੰਪਿਆ ਕੋਈ ਨਹੀਂ ਭਾਈ ਐਂ ਚੀਰਾ ਬਤਨ ਮੁੰਡਾ ਦੇ ਦਊਗਾ ਇਹ ਜੀ ਗੱਲਾਂ ਆਪ ਤਰਦੇ ਬੁੜੀਆਂ ਨਹੀਂ ਹੁੰਦੀਆਂ ਨੇ ਠੀਕ ਸਾਹਿਬ ਮੇਰੀ ਨਾਲ ਇਸ ਤਰ੍ਹਾਂ ਹੋ ਰਿਹਾ ਮੇਰੀ ਦੋ ਬੀਟੀਆਂ ਨੇ ਪਰਿਵਾਰ ਮੇਰਾ ਰਾਜ਼ੀ ਆ ਮਾਂ ਬਾਪ ਮੇਰੇ ਰਾਜ਼ੀ ਆ ਪਰ ਸੋਸਾਇਟੀ ਇਸ ਗੱਲ ਨੂੰ ਐਕਸੈਪਟ ਨਹੀਂ ਕਰਦੀ ਸੋਸਾਇਟੀ ਤੋਂ ਕੀ ਲੈਣਾ ਤੁਸੀਂ ਤੁਸੀਂ ਐਮਡੀ ਬੱਚਿਆਂ ਨੂੰ ਇੰਨਾ ਪੜਾ ਦਿਓ ਵੀ ਉਹ ਦੁਨੀਆ ਦੀ ਲਾਇਕ ਬਣਾ ਦੇਣ ਨਹੀਂ ਅਸੀਂ ਤਾਂ ਬਹੁਤ ਖੁਸ਼ ਹਾਂ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਆਂ ਦੇਖੋ ਮੇਰੀ ਗੱਲ ਸੁਣੋ ਫੇਚਲ ਲੜਕੀ ਸੀ ਨਾ ਕਿਸੇ ਦੀ ਹਾਂ ਜੀ ਇੰਦਰਾ ਸਾਹਿਬ ਦੀ ਲੜਕੀ ਸੀ ਨਾ ਅੱਜ ਜਿਹੜੀਆਂ ਲੜਕੀਆਂ ਜਹਾਜ਼ ਚਲਾ ਰਹੀਆਂ ਨੇ ਜਿਹੜੀਆਂ ਚੰਦ ਤੇ ਪਹੁੰਚ ਰਹੀਆਂ ਨੇ ਉਹ ਕੁੜੀਆਂ ਹੀ ਨੇ ਨਾ